ਇੰਨੇ ਕੁ ਜ਼ਿਆਦਾ ਭਾਵੁਕ ਹੋ ਗਏ ਸੀ ਕਿ ਅਸੀਂ ਆਪਣਾ ਹੰਝੂ ਰੋਕ ਕੇ ਬੈਠੇ ਹੋਏ ਸੀ ਕਿ ਤੁਹਾਨੂੰ ਡਿਸਟਰਬੈਂਸ ਨਾ ਹੋਵੇ।
ਜਿਹੜੇ ਮਰੀਜ਼ ਵਿਚਾਰੇ ਆਪਣਾ ਇਲਾਜ ਨਹੀਂ ਕਰਾ ਸਕਦੇ, ਆਪਣੇ ਬੱਚਿਆਂ ਦਾ, ਆਪਣੀ ਵਾਈਫ ਦਾ, ਆਪਣੀ ਮਾਂ ਦਾ, ਇਹ ਉਹੀ ਜਾਣ ਸਕਦਾ ਕਿ ਉੱਤੇ ਕੀ ਬੀਤ ਰਹੀ ਹੈ। ਔਰ ਮੇਰੀ ਬੇਨਤੀ ਹੈ ਪੰਜਾਬ ਨੂੰ ਕਿ ਇਕੱਲਾ ਪੰਜਾਬ ਡਰਾਇੰਗ ਰੂਮਾਂ 'ਚ ਬਹਿ ਕੇ ਗੱਲਾਂ ਕਰਕੇ ਨਹੀਂ ਬਚਣਾ, ਉਹਦੇ ਲਈ ਪੰਜਾਬ 'ਚ ਉਤਰਨਾ ਪੈਣਾ। ਸਤਿ ਸ਼੍ਰੀ ਅਕਾਲ ਜੀ। ਔਰ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਮਹਾਰਾਜ ਸਾਡੀ ਟੀਮ ਦੇ ਹੱਥੋਂ, Ek Zaria ਫਾਊਂਡੇਸ਼ਨ ਦੇ ਹੱਥੋਂ ਜਿਹੜੀ ਮੈਡੀਕਲ ਸੇਵਾ ਪਿਛਲੇ 9 ਸਾਲਾਂ ਤੋਂ ਲੈ ਰਹੇ ਨੇ, ਔਰ ਇਹ ਸਾਰਾ ਕੁਝ ਸੰਗਤ ਦੇ ਸਹਿਯੋਗ ਨਾਲ ਹੋ ਰਿਹਾ। ਜੇ ਆਪਾਂ ਕਹੀਏ ਕਿ ਮੈਂ ਕੁਝ ਕਰਨ ਵਾਲਾ ਤਾਂ ਇਹ ਬਿਲਕੁਲ ਝੂਠ ਹੈ। ਮੈਂ ਕੁਝ ਨਹੀਂ ਕਰਨ ਵਾਲਾ, ਇਹ ਵਾਹਿਗੁਰੂ ਆਪਣੇ ਹੱਥੀਂ ਬਸ ਸਾਨੂੰ ਇੱਕ ਚੁਣਿਆ ਹੋਇਆ ਪ੍ਰਮਾਤਮਾ ਨੇ ਕਿ ਚਲੋ ਮੇਰੇ ਤੇ ਤਰਸ ਕਰ ਲਿਆ। ਤੇ ਅੱਜ ਸਿਆਟਲ ਤੋਂ ਟਰੱਕ ਯੂਨੀਅਨ ਵੀਰ ਹੋਣਾਂ ਨੇ ਪੈਸੇ ਇਕੱਠੇ ਕਰਕੇ 1,32,000 ਰੁਪਇਆ ਆਪਣੀ ਸੇਵਾ ਇੰਡੀਅਨ ਕਰੰਸੀ ਦੇ ਵਿੱਚ ਅੱਜ ਇੱਥੇ ਪੇਸ਼ੈਂਟਾਂ ਲਈ ਭੇਜੀ ਹੈ। ਇਹ ਵੀਰ ਜੀ ਹੋਣੀ ਪਿਛਲੇ ਤਕਰੀਬਨ 1.5-2 ਘੰਟਿਆਂ ਤੋਂ ਸਾਡੇ ਕੋਲ ਬੈਠੇ ਨੇ। ਕਿਵੇਂ ਇਹ NGO ਕੰਮ ਕਰ ਰਹੀ ਹੈ, ਵੇ ਆਫ ਵਰਕਿੰਗ, ਕਿਵੇਂ ਪੇਸ਼ੈਂਟ ਨੂੰ ਡੀਲ ਕਰਦੇ ਨੇ, ਮੈਨੂੰ ਲੱਗਦਾ ਕਿ ਇਹ ਆਪਣੇ ਮੂੰਹੋਂ ਤੁਹਾਨੂੰ ਜ਼ਿਆਦਾ ਵਧੀਆ ਤਰੀਕੇ ਨਾਲ ਦੱਸ ਸਕਦੇ ਨੇ। ਮੇਰੇ ਵੱਲੋਂ ਉਸ ਹਰ NRI ਨੂੰ ਹੱਥ ਜੋੜ ਕੇ ਦਿਲ ਦੀਆਂ ਗਹਿਰਾਈਆਂ 'ਚੋਂ ਬਹੁਤ ਬਹੁਤ ਧੰਨਵਾਦ ਤੇ ਦਿਲ ਦੀਆਂ ਗਹਿਰਾਈਆਂ 'ਚੋਂ ਦੁਆਵਾਂ, ਕਿਉਂਕਿ ਜਿਹੜੇ ਮਰੀਜ਼ ਵਿਚਾਰੇ ਆਪਣਾ ਇਲਾਜ ਨਹੀਂ ਕਰਾ ਸਕਦੇ, ਆਪਣੇ ਬੱਚਿਆਂ ਦਾ, ਆਪਣੀ ਵਾਈਫ ਦਾ, ਆਪਣੀ ਮਾਂ ਦਾ, ਇਹ ਉਹੀ ਜਾਣ ਸਕਦਾ ਕਿ ਉੱਤੇ ਕੀ ਬੀਤ ਰਹੀ ਹੈ। ਔਰ ਇਹ ਕਿੱਡਾ ਵੱਡਾ ਕਾਰਜ ਕਰਕੇ ਚੱਲੇ ਨੇ, ਇਹ ਵੀ ਨਹੀਂ ਜਾਣਦੇ, ਕਿਉਂਕਿ ਉਹਨਾਂ ਘਰਾਂ ਦੇ ਵਿੱਚ ਜਿਨ੍ਹਾਂ ਦੇ ਕੋਲ ਦਵਾਈ ਲੈਣ ਜੋਗੇ ਪੈਸੇ ਨਹੀਂ, ਇਲਾਜ ਕਰਾਉਣ ਜੋਗੇ ਪੈਸੇ ਨਹੀਂ, ਬਾਈ ਜੀ ਉਹਨਾਂ ਤੇ ਕੀ ਬੀਤਦੀ ਹੈ ਇਹ ਤਾਂ ਜਾਂ ਰਾਹ ਪਿਆ ਜਾਣੇ ਜਾਂ ਵਾਹ ਪਿਆ ਜਾਣੇ, ਹਨਾ, ਵੀਡੀਓ 'ਚ ਨਹੀਂ ਅਸੀਂ ਜੱਜ ਕਰ ਸਕਦੇ। ਤਾਂ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਉਸ ਹਰ NRI ਦਾ ਜਿੰਨੇ ਵੀਰ ਵੀ ਇੱਥੇ ਸੇਵਾ ਭੇਜਦੇ ਨੇ, ਔਰ ਆਪਣੀ ਸੇਵਾ ਐਂ ਹੀ ਇਹਨਾਂ ਪੇਸ਼ੈਂਟਾਂ ਲਈ ਭੇਜਦੇ ਰਹੋ, ਕਿਉਂਕਿ ਪਿੱਛੇ ਕੈਂਪ ਲੱਗਿਆ ਸੀ, 3200 ਮਰੀਜ਼ ਮੈਂ ਦੱਸਿਆ ਉਹਦੇ 'ਚ ਡਾਇਗਨੋਸ ਹੋਇਆ। ਤਕਰੀਬਨ ਹੁਣ ਤੱਕ ਅਸੀਂ 100 120 ਆਪਰੇਸ਼ਨ ਕਰਵਾ ਵੀ ਦਿੱਤੇ ਨੇ। 3 ਦਿਨ ਹੋ ਚੁੱਕੇ ਨੇ ਕੈਂਪ ਨੂੰ, ਐਤਵਾਰ, ਸੋਮਵਾਰ, ਮੰਗਲਵਾਰ ਤੇ ਅੱਜ ਬੁੱਧਵਾਰ, ਤੇ 3 ਦਿਨਾਂ ਦੇ ਵਿੱਚ ਰੋਜ਼ 30 30 40 40 ਆਪਰੇਸ਼ਨਾਂ ਦੇ ਮਰੀਜ਼ ਆ ਰਹੇ ਨੇ। ਅੱਜ ਵੀ ਬੜੇ ਮਰੀਜ਼ ਨਿਕਲੇ ਨੇ ਆਪਰੇਸ਼ਨਾਂ ਦੇ। ਮੈਂ ਧੰਨਵਾਦੀ ਹਾਂ ਇਹਨਾਂ ਵੀਰਾਂ ਦਾ। ਬਾਕੀ ਬਾਈ ਜੀ ਤੁਸੀਂ ਇੱਥੇ ਬੈਠੇ ਹੋ ਬੜੀ ਨੇੜੇ ਸਾਡੀ ਟੀਮ ਦੇ, ਵੀਡੀਓ 'ਚ ਤਾਂ ਚਲੋ ਘਰ ਬਹਿ ਕੇ ਬੰਦੇ ਨੂੰ ਨਹੀਂ ਪਤਾ ਲੱਗਦਾ ਕਿ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ, ਪਰ ਅੱਜ ਮਿਲ ਕੇ ਬਹਿ ਕੇ ਤੁਸੀਂ ਜੋ ਦੇਖਿਆ ਕੀ ਮਹਿਸੂਸ ਕਰ ਰਹੇ ਹੋ?
ਅਸੀਂ ਤਾਂ ਵੀਰ ਜੀ ਇੰਨੇ ਕੁ ਜ਼ਿਆਦਾ ਭਾਵੁਕ ਹੋ ਗਏ ਸੀ ਕਿ ਅਸੀਂ ਆਪਣਾ ਹੰਝੂ ਰੋਕ ਕੇ ਬੈਠੇ ਹੋਏ ਸੀ ਕਿ ਤੁਹਾਨੂੰ ਡਿਸਟਰਬੈਂਸ ਨਾ ਹੋਵੇ ਸਾਡੇ ਕਰਕੇ। ਸੋ ਬਹੁਤ ਦੁਖੀ ਲੋਕ ਆਉਂਦੇ ਆ ਜੋ ਵੀਰ ਦੀ ਲੱਤ ਕੱਟੀ ਜਾਣੀ ਹੈ। ਦੇਖੋ ਕਿੱਡਾ ਸਾਨੂੰ ਘਰਾਂ 'ਚ ਬੈਠੇ ਲੋਕਾਂ ਨੂੰ ਰੱਬ ਦਾ ਸ਼ੁਕਰ ਕਰਨਾ ਚਾਹੀਦਾ ਕਿ ਸਾਡੇ ਕੋਲ ਪਰਮਾਤਮਾ ਦਾ ਦਿੱਤਾ ਬਹੁਤ ਕੁਛ ਹੈ। ਸੋ ਤੁਹਾਡਾ ਜੋ ਸੇਵਾ ਹੈ, ਅਸੀਂ ਮਤਲਬ ਬੋਲ ਕੇ ਕੁਛ ਨਹੀਂ ਕਹਿ ਸਕਦੇ, ਬਹੁਤ ਵੱਡੀ ਸੇਵਾ ਜੀ ਤੁਹਾਡੀ।
ਨਹੀਂ ਨਹੀਂ, ਸ਼ੁਕਰ ਹੈ ਤੁਹਾਡੇ ਧੰਨਵਾਦੀ ਹਾਂ ਬਾਈ, ਤੁਸੀਂ ਆਪਣੀ ਇੰਨੀ ਮਿਹਨਤ ਦਾ ਪੈਸਾ ਉਹਨਾਂ ਦਾ ਇੱਥੇ ਤੱਕ ਪਹੁੰਚਾਉਣ ਆਏ ਹੋ। ਤੁਸੀਂ ਵੀ ਇੱਕ Zaria ਬਣੇ ਹੋ, ਕਿਉਂਕਿ ਉਹਨਾਂ ਦੀ ਮਾਇਆ ਇੱਥੇ ਸਿੱਧੀ ਨਹੀਂ ਪਹੁੰਚ ਸਕਦੀ ਸੀਗੀ, ਤਾਂ ਤੁਸੀਂ ਇੱਕ Zaria ਬਣ ਕੇ ਉਹਨਾਂ ਦੀ ਮਾਇਆ ਸਹੀ ਹੱਥਾਂ 'ਚ ਪਹੁੰਚਾਉਣ ਆਏ ਹੋ। ਮੈਂ ਬੜਾ ਧੰਨਵਾਦੀ ਹਾਂ ਬਾਈ ਤੁਹਾਡੀ ਸਾਰੀ ਟੀਮ ਦਾ। ਔਰ ਮੇਰੀ ਬੇਨਤੀ ਹੈ ਪੰਜਾਬ ਨੂੰ ਕਿ ਇਕੱਲਾ ਪੰਜਾਬ ਡਰਾਇੰਗ ਰੂਮਾਂ 'ਚ ਬਹਿ ਕੇ ਗੱਲਾਂ ਕਰਕੇ ਨਹੀਂ ਬਚਣਾ, ਉਹਦੇ ਲਈ ਪੰਜਾਬ 'ਚ ਉਤਰਨਾ ਪੈਣਾ।
ਔਰ ਮੈਂ ਕੋਈ ਬਹੁਤਾ ਵੱਡਾ ਪੰਜਾਬ ਦਾ ਇੱਕ ਹੀਰੋ ਬਣਨ ਦੀ ਕੋਸ਼ਿਸ਼ ਨਹੀਂ ਕਰ ਰਿਹਾ, ਪਰ ਮੈਂ ਇੱਕ ਜ਼ਰੂਰ ਬੇਨਤੀ ਕਰਨਾ ਚਾਹੁੰਦਾ ਕਿ ਮੈਨੂੰ ਮਹਾਰਾਜ ਨੇ ਜਨਮ ਦਿੱਤਾ ਪੰਜਾਬ ਦੇ ਵਿੱਚ, ਲੁਧਿਆਣਾ ਮੇਰਾ ਸ਼ਹਿਰ ਹੈ, ਤੇ ਮੈਂ ਚਾਹੁੰਦਾ ਕਿ ਮੈਂ ਇਹੀ ਨਾ ਪੁੱਛੀ ਜਾਵਾਂ ਕਿ ਪੰਜਾਬ ਨੂੰ ਪੰਜਾਬ ਨੇ ਮੈਨੂੰ ਕੀ ਦਿੱਤਾ ਜਾਂ ਭਾਰਤ ਨੇ ਮੈਨੂੰ ਕੀ ਦਿੱਤਾ। ਮੈਂ ਆਪਣੇ ਆਪ ਨੂੰ ਪੁੱਛਾਂ ਮੇਰੀ ਕੀ ਦੇਣ ਹੈ ਪੰਜਾਬ ਨੂੰ। ਵੈਸੇ ਤਾਂ ਮੇਰੀ ਕੋਈ ਔਕਾਤ ਨਹੀਂ ਕਿ ਮੈਂ ਕੁਝ ਪੰਜਾਬ ਲਈ ਕਰਾਂ, ਪਰ ਫਿਰ ਵੀ ਪੰਜਾਬ ਦੇ ਦੁਖੀ ਲੋਕਾਂ ਲਈ ਜਿਹੜੇ ਆਪਣਾ ਇਲਾਜ ਨਹੀਂ ਕਰਾ ਸਕਦੇ, ਉਹਨਾਂ ਲਈ ਸਾਡੀ ਟੀਮ ਰੋਜ਼ ਜੱਦੋ-ਜਹਿਦ ਕਰ ਰਹੀ ਹੈ, ਮਿਹਨਤ ਕਰ ਰਹੀ ਹੈ, ਆਪਣਾ ਤਜਰਬਾ ਲਾ ਰਹੀ ਹੈ। ਬੜੇ ਲੋਕਾਂ ਦਾ ਇਲਾਜ ਫ੍ਰੀ ਹੋ ਰਿਹਾ, ਬੜੇ ਲੋਕਾਂ ਦਾ ਸਲਾਹ ਨਾਲ ਹੀ ਇਲਾਜ ਹੋਈ ਜਾਂਦਾ ਹੈ, ਬੜੇ ਲੋਕਾਂ ਨੂੰ ਗਾਈਡੈਂਸ ਨਾਲ ਹੀ ਮਦਦ ਮਿਲੀ ਜਾਂਦੀ ਹੈ, ਤੇ ਕੁੱਲ ਮਿਲਾ ਕੇ ਲੋਕਾਂ ਦਾ ਭਲਾ ਹੋ ਰਿਹਾ ਤੇ ਤੁਸੀਂ ਇਸ ਭਲੇ 'ਚ ਸਾਥ ਦੇ ਰਹੇ ਹੋ। ਮੇਰਾ ਬੜਾ ਬੜਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮਾਤਾ ਦੀ।